ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ। ਅੱਜ ਦੀ ਕਹਾਣੀ ਹੈ ਫ਼ਕੀਰ ਚੰਦ ਸ਼ੁਕਲਾ ਜੀ ਦੀ ਲਿਖੀ ਖ਼ੂਨ ਦਾ ਰਿਸ਼ਤਾ। ਰਿਸ਼ਤੇ ਵਿੱਚ ਉਹ ਮੇਰੀ ਭੈਣ ਲੱਗਦੀ ਹੈ, ਮੇਰੀ ਮਾਂ ਦੀ ਭਤੀਜੀ, ਮਤਲਬ ਮੇਰੇ ਮਾਮਾ ਜੀ ਦੀ ਬੇਟੀ ਹੈ। ਮੇਰਾ ਕੋਈ ਸਕਾ ਮਾਮਾ ਨਹੀਂ ਹੈ, ਉਂਝ ਵੀ ਰੱਬ ਨੇ ਮੈਨੂੰ ਗਿਣੇ ਚੁਣੇ ਰਿਸ਼ਤੇਦਾਰ ਹੀ ਬਖਸ਼ੇ ਹਨ। ਸਕਿਆਂ ਵਿੱਚੋਂ ਨਾ ਭੂਆ ਹੈ, ਨਾ ਮਾਮਾ ਅਤੇ ਨਾ ਹੀ ਕੋਈ ਚਾਚਾ ਤਾਇਆ। ਇਹ ਕੁੜੀ ਸੁਨੀਤਾ ਮੇਰੀ ਮਾਂ ਦੇ ਇੱਕੋ ਇੱਕ ਚਾਚੇ ਦੀ ਪੋਤੀ ਹੈ। ਸੁਨੀਤਾ ਮੇਰੇ ਤੋਂ ਉਮਰ ਵਿੱਚ ਬਹੁਤ ਛੋਟੀ ਹੈ। ਉਨ੍ਹੀਂ ਦਿਨੀਂ ਉਹ ਮੁੰਬਈ ਮਹਾਨਗਰ ਵਿੱਚ ਰਹਿੰਦੇ ਸਨ। ਉਹਨਾਂ ਨੇ ਪੰਜਾਬ ਆਉਣਾ ਤਾਂ ਮੈਨੂੰ ਵੀ ਅਤੇ ਸੁਨੀਤਾ ਨੂੰ ਵੀ ਅੰਤਾਂ ਦਾ ਚਾਅ ਚੜ੍ਹ ਜਾਣਾ। ਉਹਦੀਆਂ ਪਿਆਰੀਆਂ-ਪਿਆਰੀਆਂ ਗੱਲਾਂ ਮਨ ਮੋਹ ਲੈਂਦੀਆਂ ਸਨ। ਮੈਂ ਅਕਸਰ ਉਸ ਨੂੰ ਕੁੱਛੜ ਚੁੱਕ ਕੇ ਘੁਮਾਉਂਦਾ ਰਹਿੰਦਾ ਸਾਂ। ਸਮਾਂ ਆਪਣੀ ਤੋਰ ਤੁਰਿਆ ਜਾ ਰਿਹਾ ਸੀ। ਉਹ ਹੁਣ ਵੱਡੇ ਸਕੂਲ ਵਿੱਚ ਪੜ੍ਹਨ ਲੱਗੀ ਸੀ। ਹੁਣ ਜਦੋਂ ਵੀ ਉਹ ਪੰਜਾਬ ਆਉਂਦੀ ਤਾਂ ਉਸ ਨਾਲ ਗੱਲ ਕਰਦਿਆਂ ਮੈਨੂੰ ਆਪਣੇ ਆਪ 'ਚ ਕਈ ਵਾਰ ਹੀਣ ਭਾਵਨਾ ਮਹਿਸੂਸ ਹੁੰਦੀ ਸੀ। ਮੈਂ ਪਿੰਡ ਦਾ ਜੰਮਪਲ ਅਤੇ ਉਹ ਮਹਾਨਗਰ ਦੀ ਰਹਿਣ ਵਾਲੀ ਤੇ ਅੰਗਰੇਜ਼ੀ ਵਿੱਚ ਸਕੂਲ ਵਿੱਚ ਪੜ੍ਹਨ ਵਾਲੀ। ਉਸ ਦਾ ਅੰਗਰੇਜ਼ੀ ਬੋਲਣ ਦਾ ਲਹਿਜ਼ਾ ਸੁਣ ਕੇ ਅਕਸਰ ਮਨ ਵਿੱਚ ਆਉਂਦਾ ਸੀ ਕਿ ਅਸੀਂ ਤਾਂ ਐਵੇਂ ਹੀ ਪੜ੍ਹਾਈ ਕੀਤੀ ਹੈ। ਸਾਡਾ ਬੋਲਣ ਦਾ ਠੇਠ ਪੰਜਾਬੀ ਲਹਿਜ਼ਾ ਸੁਣ ਕੇ ਸਾਡੇ ਅੰਗਰੇਜ਼ੀ ਵਾਲੇ ਮਾਸਟਰ ਵੀ ਅਕਸਰ ਟੋਕ ਦਿੰਦੇ ਸਨ, "ਓਏ, ਐਨਾ ਘੋਟ-ਘੋਟ ਕੇ ਕਿਉਂ ਬੋਲਦੇ ਓ? ਜੇ ਕਿਤੇ ਅੰਗਰੇਜ਼ ਤੁਹਾਡੀ ਅੰਗਰੇਜ਼ੀ ਸੁਣ ਲੈਂਦੇ ਤਾਂ ਹਿੰਦੁਸਤਾਨ ਵੈਸੇ ਹੀ ਆਜ਼ਾਦ ਹੋ ਜਾਣਾ ਸੀ। ਫਰੀਡਮ ਸਟਰਗਲ ਦੀ ਲੋੜ ਨਹੀਂ ਪੈਣੀ ਸੀ।" ਤੇ ਸੁਨੀਤਾ ਦਾ ਅੰਗਰੇਜ਼ੀ ਬੋਲਣ ਦਾ ਉਚਾਰਨ ਸੁਣ ਕੇ ਕਈ ਵਾਰੀ ਮਨ ਵਿੱਚ ਇਹ ਜ਼ਰੂਰ ਆ ਜਾਂਦਾ ਸੀ ਕਿ ਸਾਡੇ ਮਾਸਟਰ ਠੀਕ ਹੀ ਆਖਦੇ ਸਨ, ਅੰਗਰੇਜ਼ੀ ਤਾਂ ਉਵੇਂ ਹੀ ਬੋਲਣੀ ਚਾਹੀਦੀ ਹੈ ਜਿਵੇਂ ਸੁਨੀਤਾ ਬੋਲਦੀ ਹੈ। ਜਿੰਨੀ ਵਾਰੀ ਵੀ ਉਹ ਪੰਜਾਬ ਫੇਰੀ 'ਤੇ ਆਉਂਦੇ, ਹਰ ਵਾਰ ਉਸ ਤੋਂ ਨਵੀਂ ਜਾਣਕਾਰੀ ਮਿਲਦੀ ਸੀ। ਕਈ ਵਾਰੀ ਉਹ ਮੇਰੇ ਨਾਲ ਮਰਾਠੀ ਵਿੱਚ ਗੱਲਾਂ ਕਰਨ ਲੱਗ ਜਾਂਦੀ, ਪਰ ਮੇਰੇ ਪੱਲੇ ਕੀ ਪੈਣਾ ਸੀ, ਮੈਨੂੰ ਕਿਹੜਾ ਮਰਾਠੀ ਆਉਂਦੀ ਸੀ। ਉਹ ਮੈਨੂੰ ਅਕਸਰ ਹੱਸ ਕੇ ਕਿਹਾ ਕਰਦੀ ਸੀ, "ਭਈਆ, ਬੰਦੇ ਨੂੰ ਹਮੇਸ਼ਾ ਵੱਧ ਤੋਂ ਵੱਧ ਭਾਸ਼ਾਵਾਂ ਸਿੱਖਣੀਆਂ ਚਾਹੀਦੀਆਂ ਨੇ, ਹਮੇਸ਼ਾ ਗਿਆਨ ਵਿੱਚ ਵਾਧਾ ਕਰਨਾ ਚਾਹੀਦਾ ਹੈ।" ਉਸ ਨੇ ਮੈਨੂੰ ਮਰਾਠੀ ਸਿੱਖੋ ਨਾਂ ਦੀ ਪੁਸਤਕ ਵੀ ਭੇਜੀ ਸੀ, ਤਾਂ ਜੋ ਜਦੋਂ ਮੈਂ ਮੁੰਬਈ ਜਾਵਾਂ ਤਾਂ ਮੈਨੂੰ ਮਰਾਠੀ ਸਮਝਣ ਵਿੱਚ ਦਿੱਕਤ ਨਾ ਆਵੇ। ਉਸਨੇ ਕਾਲਜ ਦੀ ਪੜ੍ਹਾਈ ਪੂਰੀ ਕਰ ਲਈ ਸੀ। ਯੂਨੀਵਰਸਿਟੀ ਵਿੱਚ ਪੜ੍ਹਾਉਣ ਕਰਕੇ ਮੇਰੇ ਮੁੰਬਈ ਦੇ ਟੂਰ ਲੱਗ ਜਾਂਦੇ ਸਨ। ਭਾਵੇਂ ਕਾਨਫਰੰਸ ਵਾਲਿਆਂ ਨੇ ਰਹਿਣ ਦਾ ਪ੍ਰਬੰਧ ਕੀਤਾ ਹੁੰਦਾ ਸੀ, ਪਰ ਫਿਰ ਵੀ ਮੈਂ ਉੱਥੇ ਨਾ ਰਹਿ ਕੇ ਮਾਮਾ ਜੀ ਦੇ ਘਰ ਹੀ ਠਹਿਰਦਾ ਸੀ। ਤੇ ਫਿਰ ਜ਼ਿੰਦਗੀ ਨੇ ਪਲਟਾ ਖਾਧਾ। ਮਾਮਾ ਜੀ ਅਮਰੀਕਾ ਚਲੇ ਗਏ। ਸੁਨੀਤਾ ਵੀ ਵਿਆਹ ਮਗਰੋਂ ਅਮਰੀਕਾ ਹੀ ਸੈੱਟ ਹੋ ਗਈ। ਉਸ ਮਗਰੋਂ ਨਾ ਕਦੇ ਉਸਦੀ ਕੋਈ ਖ਼ਬਰਸਾਰ ਆਈ ਤੇ ਨਾ ਹੀ ਕਦੇ ਉਹ ਮਿਲਣ ਆਈ। ਇਹ ਵੀ ਨਹੀਂ ਪਤਾ ਕਿ ਉਹ ਕਿੰਨੀ ਵਾਰੀ ਹਿੰਦੁਸਤਾਨ ਆਈ ਸੀ, ਆਈ ਵੀ ਸੀ ਜਾਂ ਨਹੀਂ। ਮਾਮਾ ਜੀ ਵੀ ਪਰਲੋਕ ਸਿਧਾਰ ਗਏ ਸਨ। ਵਕਤ ਗੁਜ਼ਰਦਾ ਗਿਆ, ਪਰ ਕਦੇ-ਕਦੇ ਮੈਨੂੰ ਉਸਦੀ ਯਾਦ ਜ਼ਰੂਰ ਆਉਂਦੀ ਸੀ। ਫਿਰ ਮੇਰੀ ਜ਼ਿੰਦਗੀ ਵਿੱਚ ਜਿਵੇਂ ਤੂਫਾਨ ਆ ਗਿਆ। ਮੇਰੀ ਪਤਨੀ ਨੂੰ ਕੈਂਸਰ ਹੋ ਗਿਆ ਸੀ। ਸਾਡੀ ਤਾਂ ਮੱਤ ਹੀ ਮਾਰੀ ਗਈ ਸੀ।
ਮੈਂ ਜਿਵੇਂ-ਤਿਵੇਂ ਘਰ ਦੀ ਗੱਡੀ ਰੋੜ੍ਹੀ ਜਾ ਰਿਹਾ ਸੀ। ਘਰ ਸਾਂਭਣਾ ਮੈਨੂੰ ਬੜਾ ਔਖਾ ਲੱਗ ਰਿਹਾ ਸੀ। ਆਖ਼ਰਕਾਰ ਵੱਡੇ ਬੇਟੇ ਦੀ ਸ਼ਾਦੀ ਕਰ ਦਿੱਤੀ। ਬਹੂ ਬਹੁਤ ਨੇਕ ਆਈ। ਉਸ ਨੇ ਛੇਤੀ ਹੀ ਘਰ ਦੀ ਜ਼ਿੰਮੇਵਾਰੀ ਸਾਂਭ ਲਈ ਸੀ। ਓਨੀਂ ਦਿਨੀਂ ਅਚਾਨਕ ਇੱਕ ਰਾਤ ਵੇਲੇ ਟੈਲੀਫ਼ੋਨ ਦੀ ਘੰਟੀ ਲਗਾਤਾਰ ਵੱਜੀ ਜਾ ਰਹੀ ਸੀ। ਮੈਂ ਪਤਨੀ ਦੀ ਕੀਮੋਥੈਰੇਪੀ ਕਰਵਾ ਕੇ ਆਇਆ ਸੀ। ਸਾਰਾ ਦਿਨ ਹਸਪਤਾਲ ਵਿੱਚ ਮੱਤ ਮਾਰੀ ਗਈ ਸੀ। ਉੱਠਣ ਦੀ ਹਿੰਮਤ ਨਹੀਂ ਸੀ ਹੋ ਰਹੀ, ਪਰ ਵਾਰ-ਵਾਰ ਫ਼ੋਨ ਦੀ ਘੰਟੀ ਵੱਜਣ ਕਰਕੇ ਉੱਠਣਾ ਹੀ ਪਿਆ। ਫ਼ੋਨ ਚੁੱਕਿਆ ਤਾਂ ਉੱਧਰੋਂ ਸੁਨੀਤਾ ਦੀ ਆਵਾਜ਼ ਆਈ, "ਹਾਏ, ਕੀ ਹਾਲ ਹੈ? ਫ਼ੋਨ ਨਹੀਂ ਚੁੱਕ ਰਿਹਾ? ਮੈਨੂੰ ਤਾਂ ਬੜੀ ਮੁਸ਼ਕਲ ਨਾਲ ਤੁਹਾਡਾ ਫ਼ੋਨ ਨੰਬਰ ਮਿਲਿਆ ਹੈ।" ਮੇਰਾ ਗੱਲ ਕਰਨ ਨੂੰ ਬਹੁਤ ਚਿੱਤ ਕਰਦਾ ਸੀ। ਫ਼ੋਨ ਸੁਣ ਕੇ ਮੈਨੂੰ ਜਿਵੇਂ ਯਕੀਨ ਨਹੀਂ ਆਇਆ। ਜ਼ਿਆਦਾ ਨਹੀਂ ਤਾਂ ਉਹ ਘੱਟੋ-ਘੱਟ ਗਿਆਰਾਂ-ਬਾਰਾਂ ਸਾਲ ਬਾਅਦ ਫ਼ੋਨ ਕਰ ਰਹੀ ਸੀ। ਗੱਲਾਂ-ਗੱਲਾਂ ਵਿੱਚ ਉਸ ਨੇ ਦੱਸਿਆ ਕਿ ਉਹ ਤਿੰਨ-ਚਾਰ ਦਿਨਾਂ ਤੱਕ ਇੰਡੀਆ ਆ ਰਹੀ ਹੈ। ਉਸ ਦਾ ਮੈਨੂੰ ਮਿਲਣ ਲਈ ਬਹੁਤ ਮਨ ਕਰਦਾ ਹੈ, ਇਸ ਲਈ ਉਹ ਸਿੱਧੀ ਮੇਰੇ ਕੋਲ ਹੀ ਆਵੇਗੀ। ਮੈਂ ਭਲਾ ਨਾਂਹ ਥੋੜ੍ਹਾ ਕਰਨੀ ਸੀ। ਇੱਕ ਦੋ ਵਾਰੀ ਮਨ ਵਿੱਚ ਆਇਆ ਕਿ ਉਸ ਨੂੰ ਪਤਨੀ ਦੀ ਬਿਮਾਰੀ ਬਾਰੇ ਦੱਸ ਦੇਵਾਂ, ਪਰ ਮੇਰਾ ਆਪਣਾ ਚਿੱਤ ਵੀ ਉਸ ਨੂੰ ਮਿਲਣ ਨੂੰ ਕਰਦਾ ਸੀ। ਸੋਚਿਆ, ਚਲੋ ਜਿਵੇਂ-ਤਿਵੇਂ ਸਾਰ ਲਵਾਂਗੇ। ਉਹ ਆਪਣੀ ਬੇਟੀ ਦੇ ਨਾਲ ਆਈ ਸੀ। ਮੈਂ ਤਾਂ ਪਤਨੀ ਨੂੰ ਹਸਪਤਾਲ ਲੈ ਕੇ ਜਾਣਾ ਹੁੰਦਾ ਸੀ, ਪਰ ਮੇਰੀ ਨੂੰਹ ਨੇ ਉਸ ਦੀ ਲੋੜੋਂ ਵੱਧ ਸੇਵਾ ਕੀਤੀ ਸੀ। ਉਹ ਪੰਦਰਾਂ ਦਿਨ ਰਹੀ। ਪੰਦਰਾਂ ਦਿਨਾਂ ਵਿੱਚ ਹੀ ਉਸ ਨੇ ਰੋਜ਼ ਕਿਤੇ ਨਾ ਕਿਤੇ ਜਾਣਾ ਹੁੰਦਾ ਸੀ। ਕਦੇ ਚੰਡੀਗੜ੍ਹ, ਕਦੇ ਜਲੰਧਰ, ਕਦੇ ਪਟਿਆਲਾ। ਮੇਰਾ ਬੇਟਾ ਉਸ ਨੂੰ ਹਰ ਰੋਜ਼ ਕਾਰ ਵਿੱਚ ਲੈ ਕੇ ਘੁਮਾਉਂਦਾ ਰਹਿੰਦਾ ਸੀ। ਹੋਰ ਅਸੀਂ ਕੀ ਕਰ ਸਕਦੇ ਸੀ? ਮਾਵਾਂ ਧੀਆਂ ਨੂੰ ਇਕੱਲਿਆਂ ਟੈਕਸੀ ਉੱਤੇ ਵੀ ਨਹੀਂ ਭੇਜ ਸਕਦੇ ਸੀ। ਜਿੰਨੇ ਦਿਨ ਵੀ ਉਹ ਸਾਡੇ ਕੋਲ ਰਹੀ, ਮੇਰੀ ਨੂੰਹ ਨੇ ਉਸ ਦੀ ਰੱਜ ਕੇ ਸੇਵਾ ਕੀਤੀ। ਭਾਵੇਂ ਸਾਡਾ ਮਨ ਬੁਝਿਆ ਪਿਆ ਸੀ, ਪਰ ਫਿਰ ਵੀ ਮੇਰੀ ਨੂੰਹ ਨੇ ਉਸ ਨੂੰ ਭਾਂਤ-ਭਾਂਤ ਦੇ ਪਕਵਾਨ ਬਣਾ ਕੇ ਖੁਆਏ ਅਤੇ ਪੂਰੀ ਦੇਖਭਾਲ ਕੀਤੀ ਸੀ। ਜਾਣ ਤੋਂ ਪਹਿਲਾਂ ਉਸ ਲਈ ਵਧੀਆ ਤੋਂ ਵਧੀਆ ਤੋਹਫ਼ੇ ਲੈ ਕੇ ਵੀ ਆਈ ਸੀ। ਸੁਨੀਤਾ ਮੈਨੂੰ ਅਕਸਰ ਕਹਿੰਦੀ ਰਹਿੰਦੀ ਸੀ, ਮੈਂ ਅਮਰੀਕਾ ਵਾਪਸ ਪਹੁੰਚਦਿਆਂ ਸਾਰ ਹੀ ਤੁਹਾਡੇ ਅਤੇ ਭਾਬੀ ਲਈ ਰਿਟਰਨ ਟਿਕਟ ਭੇਜ ਦੇਣੀ ਹੈ। ਉੱਥੇ ਜਾ ਕੇ ਇਹਨਾਂ ਦਾ ਇਲਾਜ ਕਰਵਾਵਾਂਗੇ। ਅਮਰੀਕਾ ਦੀਆਂ ਮੈਡੀਕਲ ਸਹੂਲਤਾਂ ਬਹੁਤ ਵਧੀਆ ਨੇ। ਉਸ ਦੇ ਇੰਜ ਆਖਣ 'ਤੇ ਮੈਨੂੰ ਦਿਲੋਂ ਖੁਸ਼ੀ ਹੁੰਦੀ ਸੀ ਕਿ ਕੋਈ ਤਾਂ ਮੇਰੇ ਨਾਲ ਹਮਦਰਦੀ ਰੱਖਦਾ ਹੈ। ਤੇ ਫਿਰ ਉਹ ਅਮਰੀਕਾ ਮੁੜ ਗਈ। ਰਿਟਰਨ ਟਿਕਟ ਤਾਂ ਕੀ ਆਉਣੀ ਸੀ, ਉਸ ਦਾ ਕਦੇ ਫ਼ੋਨ ਵੀ ਨਹੀਂ ਆਇਆ ਸੀ। ਪੂਰੇ ਪੰਦਰਾਂ ਵਰ੍ਹਿਆਂ ਮਗਰੋਂ ਅਚਾਨਕ ਇੱਕ ਦਿਨ ਉਸ ਦਾ ਫ਼ੋਨ ਆਇਆ, ਮੈਂ ਇੰਡੀਆ ਆ ਰਹੀ ਹਾਂ। ਮੁੰਬਈ ਵਾਲੀ ਪ੍ਰਾਪਰਟੀ ਵੀ ਵੇਚਣੀ ਆ। ਤੁਹਾਨੂੰ ਮਿਲਣ ਵੀ ਜ਼ਰੂਰ ਆਵਾਂਗੀ। ਮੇਰੀ ਈਮੇਲ ਉੱਤੇ ਵੀ ਉਸ ਦੇ ਕਈ ਸੁਨੇਹੇ ਆਏ ਹੋਏ ਸਨ। ਉਸ ਨੇ ਕਿਹੜੇ-ਕਿਹੜੇ ਕੰਮ ਕਰਨੇ ਸਨ ਤੇ ਕਿੱਥੇ-ਕਿੱਥੇ ਜਾਣਾ ਸੀ, ਇਸ ਦਾ ਪੂਰਾ ਵੇਰਵਾ ਸੀ ਤੇ ਮੈਨੂੰ ਨਾਲ ਚੱਲਣ ਲਈ ਤਾਕੀਦ ਕੀਤੀ ਹੋਈ ਸੀ। ਪਹਿਲਾਂ ਤਾਂ ਮਨ ਵਿੱਚ ਆਇਆ ਕਿ ਉਸ ਨੂੰ ਸਾਫ਼ ਲਫ਼ਜ਼ਾਂ ਵਿੱਚ ਮਨ੍ਹਾ ਕਰ ਦਿਆਂ ਕਿ ਹੁਣ ਇੱਥੇ ਕੀ ਕਰਨ ਆਉਣਾ ਤੇ ਜਾਂ ਕੋਈ ਬਹਾਨਾ ਲਗਾ ਦਿਆਂ ਕਿ ਅਸੀਂ ਤਾਂ ਬਾਹਰ ਜਾ ਰਹੇ ਹਾਂ, ਪਰ ਫਿਰ ਮੈਂ ਸਿਰਫ਼ ਇੰਨਾ ਹੀ ਆਖਿਆ ਸੀ ਕਿ ਵੇਖ ਲਈਂ ਜਿਵੇਂ ਤੈਨੂੰ ਠੀਕ ਲੱਗੇ। ਉਸ ਨੇ ਫ਼ੋਨ ਵੀ ਕੀਤਾ ਤੇ ਈਮੇਲ 'ਤੇ ਮੈਸੇਜ ਵੀ ਕੀਤੇ ਕਿ ਮੈਂ ਇਹਨਾਂ ਤਰੀਕਾਂ ਦੇ ਨੇੜੇ-ਤੇੜੇ ਪੰਜਾਬ ਆਵਾਂਗੀ।
ਪਰ ਫਿਰ ਉਸ ਦੇ ਫੋਨ ਅਤੇ ਮੈਸੇਜ ਆਉਣੇ ਅਚਾਨਕ ਬੰਦ ਹੋ ਗਏ। ਕੁਝ ਦਿਨ ਇੰਤਜ਼ਾਰ ਕਰਨ ਮਗਰੋਂ ਮੈਂ ਉਸ ਨੂੰ ਫੋਨ ਕੀਤਾ ਤਾਂ ਉਸ ਨੇ ਦੱਸਿਆ ਕਿ ਪੰਜਾਬ ਵਿੱਚ ਬਹੁਤ ਠੰਢ ਪੈ ਰਹੀ ਹੈ, ਇਸ ਲਈ ਪੰਜਾਬ ਨਹੀਂ ਆਉਣਾ ਤੇ ਮੁੰਬਈ ਤੋਂ ਹੀ ਅਮਰੀਕਾ ਮੁੜ ਜਾਣਾ ਹੈ। ਹੁਣ ਉਸ ਨੂੰ ਅਮਰੀਕਾ ਵਾਪਸ ਗਿਆਂ ਇੱਕ ਸਾਲ ਹੋ ਚੁੱਕਾ ਹੈ। ਇਸ ਦੌਰਾਨ ਨਾ ਕਦੇ ਉਸ ਦਾ ਫੋਨ ਆਇਆ ਹੈ ਤੇ ਨਾ ਹੀ ਕੋਈ ਈਮੇਲ। ਮੈਂ ਅਕਸਰ ਸੋਚਦਾ ਹਾਂ ਕਿ ਇਹ ਕਿਸ ਤਰ੍ਹਾਂ ਦੇ ਖੂਨ ਦੇ ਰਿਸ਼ਤੇ ਹਨ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।